ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਠੂਠਿਆਂ ਵਾਲੀ ਜੀ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਜੀ? ਹਾਂਜੀ ਵੀਰ ਜੀ, ਤੁਹਾਨੂੰ ਕੁਝ ਸਮਾਂ ਪਹਿਲਾਂ ਅਸੀਂ ਨੇ ਬੋਡੀ ਸਰਵਿਸ ਪੈਕ ਦਿੱਤਾ ਜੀ, 5 ਜੂਸ ਬੋਡੀ ਸਰਵਿਸ ਪੈਕ ਵਰਤਣ ਤੋਂ ਤੁਹਾਡੀਆਂ ਕੀ ਕੀ ਸਮੱਸਿਆ ਸੀ ਪਹਿਲਾਂ?
ਸਮੱਸਿਆ ਜੀ ਮੈਨੂੰ ਇਹ ਸੀਗੀਆਂ ਜੀ, ਤਿੰਨ ਪ੍ਰਕਾਰ ਦੀ ਸਮੱਸਿਆ ਜੀ, ਉਹਦਾ ਚਾਰ ਲਾ ਲਓ। ਆਲਮੇ ਤਾਂ ਜੇ ਤੁਸੀਂ ਪੁੱਛੋ ਤਾਂ ਮੈਨੂੰ ਰੋਗ ਉਹ ਕਿਹੜਾ ਜਿਹੜਾ ਹੈ ਹੀ ਨਹੀਂ ਸੀਗਾ ਜੀ।
ਸਾਰੇ ਤਰ੍ਹਾਂ ਦੀ ਪ੍ਰੋਬਲਮ?
ਹਾਂਜੀ, ਸਾਰੀ ਸੀ ਮੰਨੋ ਤੇਜ਼ਾਬ ਦਾ ਪਹਿਲਾ ਮੇਨ ਤਾਂ।
ਅੱਛਾ।
ਦੂਜਾ ਜੀ ਮੰਨ ਲਓ ਬੀਪੀ ਵਧਣਾ ਜੀ, ਤੇ ਤੀਜਾ ਸੀਗਾ ਜੀ ਮੰਨ ਲਓ ਲੀਵਰ ਨੂੰ ਅੰਤੜੀਆਂ ਨੂੰ ਸੋਜ ਰਹਿਣੀ।
ਬੀਪੀ ਬਣ ਲੀਵਰ ਨੂੰ ਅੰਤੜੀਆਂ ਨੂੰ ਸੋਜ ਰਹੀ।
ਸੋਜ ਰਹਿਣੀ, ਉਹਦੇ ਕਾਰਨ ਜੀ ਮੈਨੂੰ ਲੈਟਰਨ ਲੱਗਦੀ ਸੀ। ਮੰਨੋ ਜੇ ਲੀਵਰ ਨੂੰ ਮੰਨ ਲਾ ਸੋਜਾ ਹੋ ਗਿਆ ਜਾਂ ਹਾਂ, ਲੈਟਰਨ ਲੱਗਦੀ ਤੇ ਜਾਂ ਗਰਮੈਸ਼ ਭਰ ਜਾਂਦੀ ਲੀਵਰ ਨੂੰ।
ਲੈਟਰਨ ਲੱਗਦੀਆਂ। ਗਰਮੈਸ਼ ਭਰ ਜਾਂਦੀ।
ਮੁੜ ਕੇ ਜੀ ਉਹਦੇ ਵਿੱਚ ਮੈਨੂੰ ਭੁੱਖ ਨਹੀਂ ਸੀ ਲੱਗਦੀ।
ਭੁੱਖ ਨਹੀਂ ਲੱਗਦੀ।
ਹਾਂਜੀ, ਅੰਤੜੀ ਨੂੰ ਆਹ ਚੀਜ਼ ਨੂੰ ਸੋਜ ਹੋ ਜਾਂਦੀ, ਕੰਮ ਕਰਨ 'ਚ ਵੀ ਇੰਨਾ ਦਿੱਕਤ ਲਾਉਂਦੀ ਸਰਦੀ ਗੱਲ ਹੈ।
ਕੰਮ ਕਰਨ 'ਚ ਵੀ ਦਿੱਕਤ ਆਉਂਦੀ ਜਦੋਂ ਅੰਤੜੀਆਂ ਨੂੰ।
ਹਾਂਜੀ ਹਾਂ।
ਤੇ ਬਾਕੀ ਤੁਸੀਂ ਵੀਕਨੈਸ ਦੱਸਦੇ ਸੀ, ਬੋਡੀ ਦੇ ਵਿੱਚ ਵੀਕਨੈਸ ਵੀ ਰਹਿੰਦੀ ਸੀ।
ਵੀਕਨੈਸ ਬੌਲੀ ਬਹੁਤ ਰਹਿੰਦੀ ਸੀ, ਬਹੁਤ ਐਂ ਸੀਗਾ ਜੀ, ਉਹ ਖਾਦਾ ਪੀਤਾ ਸਹੀ ਜਾਂਦਾ ਨਹੀਂ ਸੀ, ਸਰੀਰ ਕਮਜ਼ੋਰ ਹੋਈ ਜਾਂਦਾ ਸੀ।
ਜਿਵੇਂ ਕਿ ਤੁਸੀਂ ਕਹਿੰਦੇ ਵੀ ਹਾਂ ਥੋੜਾ ਬਹੁਤਾ ਵੀ ਕੰਮ ਕਰਦੇ ਸੀ ਤਾਂ ਸਰੀਰ ਥੱਕ ਜਾਂਦਾ ਸੀ।
ਹਾਂਜੀ।
ਤੇ ਹੁਣ ਜਿਵੇਂ ਤੁਸੀਂ ਨੇ ਬੋਡੀ ਸਰਵਿਸ ਵਰਤੇ ਨੂੰ ਤੁਹਾਨੂੰ ਕਿੰਨਾ ਸਮਾਂ ਹੋਇਆ ਜੀ?
ਮੈਨੂੰ ਜੀ ਅੱਜ ਤੋਂ 60ਵਾਂ 65ਵਾਂ ਦਿਨ ਚੱਲ ਪਈ।
ਤੁਹਾਨੂੰ ਤਕਰੀਬਨ 2 ਮਹੀਨਿਆਂ ਤੋਂ ਪਲੱਸ ਹੋ ਗਈ।
ਹਾਂਜੀ।
ਤੇ ਹੁਣ ਤੁਹਾਡੀਆਂ ਜਿਹੜੀਆਂ ਦਿੱਕਤਾਂ ਨੇ ਕਿਵੇਂ ਹੈਗੀਆਂ ਨੇ?
ਹੁਣ ਸਾਰੀਆਂ ਦਿੱਕਤਾਂ ਸਹੀ ਹੈ ਜੀ।
ਤੇ ਜਿਵੇਂ ਕਿ ਹੁਣ ਜਿਵੇਂ ਤੁਸੀਂ ਨੇ ਸਾਰੀਆਂ ਪ੍ਰੋਬਲਮਾਂ ਦੱਸੀਆਂ ਜਿਹੜੀ ਵੀ ਅੰਤੜੀਆਂ ਨੂੰ ਸੋਜ ਜਾਂ ਲੀਵਰ ਨੂੰ ਜਿਵੇਂ ਦਿੱਕਤ ਸੀਗੀ, ਭੁੱਖ ਨਾ ਲੱਗਣਾ।
ਹਾਂਜੀ। ਹਾਂਜੀ।
ਤਾਂ ਹੁਣ ਤੁਸੀਂ ਖਾਣਾ ਪੀਣਾ ਠੀਕ ਖਾ ਲੈਂਦੇ ਜੀ?
ਹਾਂਜੀ ਹਾਂ।
ਜਿਵੇਂ ਹੁਣ ਲੈਟਰਾਂ ਤਾਂ ਨਹੀਂ ਲੱਗਦੀਆਂ ਜਿਵੇਂ ਤੁਸੀਂ ਲੈਟਰਾਂ ਲੱਗਦੀਆਂ?
ਨਾ। ਨਾ ਜੀ, ਕੁਛ ਨਹੀਂ।
ਹੁਣ ਵੀਕਨੈਸ ਕਿਵੇਂ ਆ ਤੁਹਾਡੀ, ਕੰਮ ਕਰਨ ਚ ਕਿਵੇਂ ਐਨਰਜੀ ਹੈ?
ਪੂਰਾ ਵਧੀਆ ਸਰੀਰ ਹੈ ਜੀ ਪਹਿਲਾਂ ਤੋਂ ਵੀ। ਮੰਨ ਲਓ ਹੁਣ ਕਿ ਤਾਂ ਐਂ ਜੀ ਕਰਦਾ ਹੁੰਦਾ ਵੀ ਕੰਮ ਕਰੀ ਚੱਲ, ਹੁਣ ਕੋਈ ਦਿੱਕਤ ਨਹੀਂ।
ਹੁਣ ਕੋਈ ਦਿੱਕਤ ਨਹੀਂ ਹੈਗੀ ਵੀ ਜਿਵੇਂ ਕੰਮ ਕਰੀ ਚੱਲ।
ਹਾਂਜੀ। ਹਾਂਜੀ।
ਜਿਵੇਂ ਕਿ ਬਹੁਤ ਪਰਿਵਾਰ ਕਹਿੰਦੇ ਆ ਵੀ ਜਿਵੇਂ ਅਸੀਂ 10 ਸਾਲ 20 ਸਾਲ ਪਹਿਲਾਂ ਕੰਮ ਕਰਦੇ ਸੀਗੇ ਵੀ ਉਹ ਤੁਹਾਨੂੰ ਲੱਗਿਆ ਵੀ ਹੁਣ ਸਰੀਰ ਦੇ ਵਿੱਚ ਆਏ ਆ ਵੀ ਉਨੀ ਕੁ ਐਨਰਜੀ ਹੈਗੀ, ਉਨੀ
ਹਾਂਜੀ ਹਾਂ। ਹੁਣ ਤੁਸੀਂ ਐਂ ਲਾ ਲਓ, ਅੱਗੇ ਨਾ ਮੈਂ ਇਹ ਅੱਜ ਹੋ ਗਏ ਹੋਣਗੇ 10 ਕੁ ਦਿਨ ਜੀ, ਅਸੀਂ ਯੂਰੀਆ ਰੇਹ ਆ ਗਈ ਸੀ ਜੀ, ਉਹਦੇ ਮੰਨੋ 80 ਤੋਂ 85 ਗੱਟੇ ਹੋਣਗੇ, ਦੋ ਬੰਦੇ ਨੇ ਲਾਏ। ਅੱਗੇ ਸੀ ਜੇ 30 40 ਲਾ ਲੈਂਦਾ ਉੱਥੇ ਹੀ ਦੱਸ ਦਿੰਦਾ ਵੀ ਠੀਕ ਹੈ ਜਾਂ ਹੈ ਨਹੀਂ।
ਥੱਕ ਜਾਂਦੇ ਸੀ, ਪਰ ਹੁਣ ਥੱਕਦਾ ਨਹੀਂ ਸੀ।
ਹਾਂ, ਹੁਣ ਵੀ 200 ਗੱਟੇ ਟਪਾਤਾ ਜੀ, ਐਂ ਲਾ ਲਓ।
ਓਕੇ ਜੀ, ਓਕੇ।
ਹਾਂ।
ਹਾਂਜੀ ਵੀਰ ਜੀ, ਜਿਵੇਂ ਕਿ ਤੁਸੀਂ ਦੱਸਿਆ ਸਾਰੀਆਂ ਗੱਲਾਂ ਬਾਤਾਂ, ਬਹੁਤ ਪਰਿਵਾਰ ਤੁਹਾਡੀ ਜਿਹੜੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਦੇ ਉੱਪਰ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਬੋਡੀ ਸਰਵਿਸ ਬਾਰੇ ਤੁਹਾਡੀ ਕੀ ਰਾਏ ਹੈਗੀ?
ਬੋਡੀ ਸਰਵਿਸ ਬਾਰੇ ਤਾਂ ਮੇਰੀ ਇਹੀ ਰਾਏ ਹੈ ਜੀ, ਸਭ ਤੋਂ ਵਧੀਆ ਪ੍ਰੋਡਕਟ ਹੈ ਜੀ। ਸਾਰੀਆਂ ਬਿਮਾਰੀਆਂ ਮੈਨੂੰ ਤਾਂ ਇਹ ਲੱਗਦਾ ਜੀ ਮੇਰੀਆਂ 3 ਗੋਲੀਆਂ ਸੁੱਟ ਗਈਆਂ ਜੀ ਇਹ ਚੀਜ਼ ਲੈਣ ਨਾਲ।
ਓਕੇ ਜੀ।
ਹਾਂਜੀ, 3-4 ਭਾਂਤੀ ਜਿਹੜੀ ਮੈਂ ਦਵਾਈ ਲੈਂਦਾ ਸੀ ਸੁੱਟ ਗਈ ਜੀ।
ਖਾਂਦੇ ਸੀਗੇ ਵੀ ਉਹ ਵੀ ਛੁੱਟ
ਮੈਂ ਤਾਂ ਇਹ ਕਹਿੰਦਾ ਇਦੋਂ ਵਧੀਆ ਕੋਈ ਚੀਜ਼।